ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸਪੈਸ਼ਲ ਆ ਜੀ। ਤੇ ਅੱਜ ਕੱਲ੍ਹ ਦੇਖੋ ਮੀਂਹ ਜ਼ਿਆਦਾ ਪੈਣ ਕਰਕੇ ਤੇ ਆਪਣੇ ਦੇਖੋ ਜੀ ਸਭ ਦੇ ਜਿਨ੍ਹਾਂ ਦੇ ਲੈਂਟਰ ਲੱਗੇ ਹੋਏ ਨੇ, ਕਿਸੇ ਦੇ ਫਰਸ਼ ਲੱਗਿਆ ਹੋਇਆ, ਉਹ ਸਾਰੇ ਹੀ ਸਿਮ ਰਹੇ ਆ। ਤੇ ਆਪਣੇ ਲੱਗਿਆ ਹੋਇਆ ਪੱਥਰ, ਪੱਥਰ ਦੇ ਵਿੱਚ ਤਰੇੜ ਆ, ਤੇ ਇਹਨੂੰ ਆਪਾਂ ਕਿਵੇਂ ਭਰਾਂਗੇ? ਇਹ ਦੇਖੋ ਜੀ, ਤੇੜ ਦੇ ਅੰਦਰ ਹੀ ਪਾਣੀ ਸਿਮ ਸਿਮ ਕੇ ਅੰਦਰ ਡਿੱਗ ਰਿਹਾ ਵਾ ਛੱਤ ਦੇ ਅੰਦਰਲੀ ਸਾਈਡ ਤੇ। ਤੇ ਆਪਾਂ ਇਹਨੂੰ ਅੱਜ ਭਰਨਾ ਆ ਕਿਹੜੇ ਤਰੀਕੇ ਨਾਲ, ਬਹੁਤ ਹੀ ਵਧੀਆ ਤਰੀਕਾ। ਪਹਿਲਾਂ ਜੀ ਆਪਾਂ ਨੇ ਇਹ ਤਰੀਕਾ ਵਰਤਿਆ ਹੋਇਆ ਵਾ, ਤੇ ਫਿਰ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਇਹਨਾਂ ਦੀ ਹੁਣ ਦੇਖੋ ਜੀ ਪਾਣੀ ਦੀ ਤਾਂ ਸਾਰਿਆਂ ਨੂੰ ਇਹ ਪ੍ਰੋਬਲਮ ਆ ਰਹੀ ਹੈ। ਕਿਸੇ ਦੇ ਦੇਖੋ ਜੀ ਪੱਥਰ ਲੱਗਿਆ ਹੋਇਆ, ਕਿਸੇ ਦੇ ਫਰਸ਼ ਲੱਗਿਆ ਹੋਇਆ, ਤੇ ਛੱਤਾਂ ਸਾਰੀਆਂ ਹੀ ਸਿਮ ਰਹੀਆਂ ਨੇ। ਇਸ ਕਰਕੇ ਆਪਾਂ ਤੁਹਾਡੇ ਲਈ ਇਹ ਸਪੈਸ਼ਲ ਵੀਡੀਓ ਬਣਾ ਰਹੇ ਹਾਂ, ਕਿਹੜੇ ਤਰੀਕੇ ਨਾਲ ਆਪਾਂ ਇਹਨੂੰ ਤਰੇੜ ਨੂੰ ਭਰ ਦਾਂਗੇ। ਜੇ ਤੁਸੀਂ ਸਾਡਾ ਚੈਨਲ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਤੇ ਚਲੋ ਆਪਾਂ ਜੀ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ। ਲਓ ਜੀ, ਆਪਾਂ ਨੇ ਇਹ ਲਿਆ ਚਿੱਟਾ ਸੀਮਟ, ਤੁਸੀਂ ਦੇਖ ਸਕਦੇ ਹੋ। ਤੇ ਦੇਖੋ ਜੀ, ਇਹ ਚਿੱਟਾ ਸੀਮਟ ਆਪਾਂ ਨੇ ਸਿਰਫ ਪੱਥਰ ਦੇ ਉੱਤੇ ਹੀ ਇਸਤੇਮਾਲ ਕਰਨਾ, ਤੇ ਜੇ ਤੁਹਾਡੀ ਛੱਤ ਦੇ ਉੱਤੇ ਫਰਸ਼ ਲੱਗਿਆ ਹੋਇਆ ਉਹਦੇ ਉੱਤੇ ਨਹੀਂ ਤੁਸੀਂ ਇਹ ਇਸਤੇਮਾਲ ਕਰਨਾ ਹੈਗਾ। ਤੇ ਹੁਣ ਆਪਾਂ ਇਸ ਚਿੱਟੇ ਸੀਮਟ ਨੂੰ ਇਹਦੇ ਵਿੱਚ ਆਪਾਂ ਟੱਪ ਦੇ ਵਿੱਚ ਪਾ ਲੈਂਦੇ ਹਾਂ। ਜਿੰਨੀਆਂ ਕੁ ਆਪਣੀਆਂ ਤਰੇੜਾਂ ਭਰਨ ਵਾਲੀਆਂ ਨੇ ਓਨਾ ਕੁ ਸੀਮਟ ਆਪਾਂ ਲਵਾਂਗੇ। ਆਪਾਂ ਨੇ ਪਹਿਲਾਂ ਦੇਖੋ ਜੀ ਜਿਹੜੀਆਂ ਸੀਗੀਆਂ ਪਹਿਲਾਂ ਤੇੜਾਂ ਆਈਆਂ ਹੋਈਆਂ ਸੀਗੀਆਂ ਪੱਥਰ ਦੇ ਵਿੱਚ, ਉਹ ਆਪਾਂ ਨੇ ਭਰਤੀਆਂ, ਤੇ ਕਿਉਂਕਿ ਜਿਹੜੀਆਂ ਰਹਿੰਦੀਆਂ ਸੀਗੀਆਂ ਤੇ ਫਿਰ ਮੈਂ ਸੋਚਿਆ ਕਿਉਂ ਨਾ ਆਪਾਂ ਵੀਡੀਓ ਇਹ ਬਣਾ ਲਈਏ ਤੇ ਸਾਰਿਆਂ ਦੇ ਨਾਲ ਆਪਾਂ ਸ਼ੇਅਰ ਕਰ ਲਈਏ। ਹੁਣ ਦੇਖੋ ਜੀ, ਆਪਾਂ ਇਹਦੇ ਵਿੱਚ ਚਿੱਟੇ ਸੀਮਟ ਦੇ ਵਿੱਚ ਪਾਣੀ ਪਾ ਲੈਣਾ, ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਨੇ ਮਿਕਸ ਕਰ ਲੈਣਾ। ਇਹਨੂੰ ਤੁਸੀਂ ਜ਼ਿਆਦਾ ਗਾੜਾ ਨਹੀਂ ਰੱਖਣਾ, ਪਤਲਾ ਹੀ ਰੱਖਣਾ ਥੋੜ੍ਹਾ ਜਿਹਾ, ਜਿਹੜੀਆਂ ਆਪਣੀ ਜਿਹੜੀ ਤੇੜ ਆ ਉਹਦੇ ਵਿੱਚ ਇਹ ਜਿਹੜਾ ਭਰ ਸਕੇ। ਬਸ ਆਪਾਂ ਨੇ ਇਸ ਤਰੀਕੇ ਨਾਲ ਇਹਨੂੰ ਰੱਖਣਾ ਆ, ਨਾ ਹੀ ਜ਼ਿਆਦਾ ਪਤਲਾ ਕਰਨਾ, ਨਾ ਹੀ ਆਪਾਂ ਨੇ ਇਹਨੂੰ ਜ਼ਿਆਦਾ ਗਾੜਾ ਰੱਖਣਾ। ਤੇ ਜਿਹੜੀਆਂ ਆਪਣੀਆਂ ਇਹ ਪਹਿਲਾਂ ਤੇੜ ਆ ਉਹਨੂੰ ਆਪਾਂ ਭਰ ਦਈਏ।
ਦੇਖੋ ਜੀ, ਇਹ ਹੁਣ ਥੋੜ੍ਹਾ ਜਿਹਾ ਮੀਂਹ ਪੈ ਕੇ ਹਟਿਆ ਸੀ। ਮੀਂਹ ਪੈਣ ਕਰਕੇ ਆਪਣਾ ਇਹ ਫਰਸ਼ ਸੀਗਾ ਬਿਲਕੁਲ ਹੀ ਪੱਥਰ ਆਪਣਾ ਗਿੱਲਾ ਸੀਗਾ। ਦਸ ਕੁ ਮਿੰਟ ਦੇਖੋ ਜੀ ਪਹਿਲਾਂ ਮੀਂਹ ਪੈ ਕੇ ਹਟਿਆ ਸੀਗਾ ਅਤੇ ਇਹ ਆਪਣਾ ਜਿਹੜਾ ਪੱਥਰ ਸੀਗਾ ਬਿਲਕੁਲ ਸੀਗਾ ਗਿੱਲਾ। ਅਤੇ ਫਿਰ ਆਪਾਂ ਨੇ ਸੋਚਿਆ ਵੀ ਇਹਦੇ ਉੱਤੇ ਹੁਣ ਆਪਾਂ ਪਹਿਲਾਂ ਜਿਹੜੀਆਂ ਤੇੜਾਂ ਇਹ ਚੰਗੀ ਤਰ੍ਹਾਂ ਨਾਲ ਭਰ ਦਿੰਦੇ ਹਾਂ। ਅਤੇ ਪਹਿਲਾਂ ਤੁਸੀਂ ਇਹਨੂੰ ਜੋ ਭਰਨ ਤੋਂ ਪਹਿਲਾਂ ਵੀ ਇਹਨੂੰ ਥੋੜ੍ਹਾ ਜਿਹਾ ਗਿੱਲਾ ਕਰਨਾ ਆ। ਇਹ ਨਹੀਂ ਹੈਗਾ ਜੀ ਇਹ ਅੱਧਾ ਘੰਟਾ ਲੱਗੂ ਇਹਨੂੰ ਸੁੱਕਣ ਨੂੰ। ਇਹ ਦੇਖੋ ਜੀ ਲਾਉਂਦੇ ਲਾਉਂਦੇ ਹੀ ਬਿਲਕੁਲ ਆਪਣਾ ਇਹ ਸੀਮਟ ਸੁੱਕ ਜਾਂਦਾ ਵਾ। ਇਹਦਾ ਇਹੀ ਫਾਇਦਾ ਆ। ਲਓ ਜੀ, ਆਪਣੀਆਂ ਜਿਹੜੀਆਂ ਇਹ ਤੇੜਾਂ ਸੀਗੀਆਂ ਉਹ ਤਾਂ ਦਿੱਤੀਆਂ ਆਪਾਂ ਨੇ ਭਰ, ਅਤੇ ਹੁਣ ਆਪਾਂ ਨੇ ਸੀਮਟ ਨੂੰ ਹੋਰ ਥੋੜ੍ਹਾ ਜਿਹਾ ਘੋਲ ਲਿਆ ਅਤੇ ਹੁਣ ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਨਾਲ ਘੋਲ ਕੇ ਅਤੇ ਵਿੱਚ ਇਹਦੇ ਕੋਈ ਵੀ ਗੱਠ ਨਹੀਂ ਰਹਿਣੀ ਚਾਹੀਦੀ ਹੈਗੀ। ਅਤੇ ਹੁਣ ਆਪਾਂ ਇਹ ਜਿਹੜਾ ਪੱਥਰ ਆ ਇਹਦੇ ਉੱਤੇ ਆਪਾਂ ਪਾ ਦਾਂਗੇ ਅਤੇ ਫਿਰ ਇਹਦੇ ਉੱਤੇ ਦੀ ਫੇਰ ਦਾਂਗੇ ਵੈਂਪਰ। ਫਿਰ ਜਿਹੜੀਆਂ ਇਹ ਆਪਣੀਆਂ ਤੇੜਾਂ ਨੇ ਸਾਰੀਆਂ ਹੀ ਭਰ ਜਾਣਗੀਆਂ। ਇਸ ਤਰੀਕੇ ਨਾਲ ਤੁਸੀਂ ਸਾਰੇ ਫੇਰ ਦੇਣਾ ਇਹਨੂੰ ਵੈਂਪਰ ਨੂੰ। ਜਿਹੜੀਆਂ ਆਪਣੀਆਂ ਇਹ ਤੇੜਾਂ ਨੇ ਚੰਗੀ ਤਰ੍ਹਾਂ ਭਰ ਜਾਣਗੀਆਂ। ਜਿੱਥੋਂ ਤੁਹਾਨੂੰ ਲੱਗਦਾ ਵਾ ਵੀ ਆਪਣਾ ਪਾਣੀ ਜ਼ਿਆਦਾ ਸਿਮ ਰਿਹਾ, ਉਹ ਕੋਈ ਤਰੇੜ ਵੱਡੀ ਆ, ਤਾਂ ਉਹਨੂੰ ਤੁਸੀਂ ਵਧੀਆ ਤਰੀਕੇ ਨਾਲ ਭਰ ਦਿਓ ਅਤੇ ਬਾਕੀ ਦਾ ਤੁਸੀਂ ਇਸ ਤਰੀਕੇ ਨਾਲ ਇਹਨੂੰ ਪਤਲਾ ਕਰਕੇ ਨਾ ਪਾ ਦੋਗੇ ਤਾਂ ਤੁਹਾਡੀਆਂ ਜਿਹੜੀਆਂ ਇਹ ਸਾਰੀਆਂ ਤੇੜਾਂ ਨੇ ਇਹ ਸਾਰੀਆਂ ਹੀ ਭਰ ਜਾਣਗੀਆਂ।
ਲਓ ਜੀ, ਆਪਾਂ ਨੇ ਚਿੱਟਾ ਸੀਮਟ ਛੱਤ ਦੇ ਉੱਤੇ ਜਿਹੜਾ ਪੱਥਰ ਲੱਗਿਆ ਹੋਇਆ ਸੀ, ਉਹਦੇ ਉੱਤੇ ਆਪਾਂ ਸਾਰੇ ਹੀ ਪਾਤਾ। ਜਿਹੜੀਆਂ ਤਰੇੜਾਂ ਸੀਗੀਆਂ ਸਾਰੀਆਂ ਗਈਆਂ ਭਰ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਇਸ ਤਰੀਕੇ ਨਾਲ ਭਰ ਸਕਦੇ ਹੋ ਜੀ। ਜੇ ਕਈ ਵਾਰੀ ਨਾ ਆਪਣੇ ਕਮਰਿਆਂ ਤੋਂ ਬਾਹਰਲੀ ਸਾਈਡ ਤੇ ਵੀ ਦੋ ਦੋ ਫੁੱਟ ਲੱਗਿਆ ਹੁੰਦਾ ਪੱਥਰ, ਤੇ ਉੱਥੇ ਵੀ ਦੇਖੋ ਜੀ, ਉਹਦੀਆਂ ਨਿਊਆਂ ਦੇ ਵਿੱਚ ਜਿਹੜਾ ਸਾਈਡਾਂ ਤੇ ਪੱਥਰ ਲੱਗਿਆ ਹੁੰਦਾ, ਉੱਥੇ ਵੀ ਕਿੱਡੀ ਵੱਡੀ ਤਰੇੜ ਪੈ ਜਾਂਦੀ ਆ, ਤੇ ਉੱਥੇ ਵੀ ਤੁਸੀਂ ਚਿੱਟਾ ਸੀਮਟ ਭਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਟੱਬ ਦੇ ਵਿੱਚ ਪਾ ਕੇ ਤੇ ਇਹਨੂੰ ਪਤਲਾ ਜਿਹਾ ਕਰਕੇ ਤੇ ਤੁਸੀਂ ਇੱਕਣ ਛੱਤ ਦੇ ਉੱਤੇ ਲਗਾ ਸਕਦੇ ਹੋ। ਕੋਈ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈਗੀ। ਕਿਹੋ ਜਿਹੀ ਸਾਡੀ ਵੀਡੀਓ ਲੱਗੀ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।